ਗੁਰਦੁਆਰਾ, ਜਿਹਨੂੰ ਕਿ ਬੋਲਦੇ ਨੇ ਗੁਰੂ ਘਰ।
ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ।
ਵਾਹਿਗੁਰੂ ਜੀ। ਦੇਖੋ ਬੱਚੇ ਖੇਡ ਰਹੇ ਨੇ, ਕਿੰਨੇ ਅੱਛੇ ਲੱਗ ਰਹੇ ਨੇ। ਬਾਏ ਬੱਚਿਓ। ਦੇਖੋ ਕੰਮ ਹੋ ਰਿਹਾ ਏ।
ਛੱਡ ਯਾਰ ਪਿਆਰਿਆਂ ਨੂੰ ਮੌਜਾਂ ਚੋਂ ਨਿਕਲਿਆ ਮੈਂ।
ਵਾਹਿਗੁਰੂ ਜੀ।
ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ।
ਹੈਲੋ ਗਾਇਸ, ਇਹ ਨੇ ਸਾਡੀ ਮਾਸੀ ਤੇ ਅਸੀਂ ਆਏ ਹੋਏ ਹਾਂ ਪਿੰਡ ਢਪਈ, ਨਾਲ ਸਾਡੀ ਜੋਤੀ। ਅਸੀਂ ਘੁੰਮ ਰਹੇ ਹਾਂ ਪਿੰਡ ਦੀਆਂ ਗਲੀਆਂ ਦੇ ਵਿੱਚ, ਜਿੱਥੇ ਛੋਟੇ ਹੁੰਦੇ ਅਸੀਂ ਇਹਦੇ ਵਾਂਗੂ ਹੁੰਦੇ ਸੀਗੇ ਛੋਟੇ ਛੋਟੇ, ਇੱਥੇ ਖੇਡਦੇ ਰਹੇ ਹਾਂ।
ਸ਼ਾਮੀ ਬਾਪੂ ਨਾਲ ਜਾਣਾ ਖੇਤਾਂ ਵੱਲ ਨੂੰ, ਪੁੱਤਾਂ ਵਾਂਗੂ ਜਿਹਨੇ ਫਸਲਾਂ ਸੀ ਪਾਲੀਆਂ।
ਹੁਣ ਅਸੀਂ ਐਡੇ ਵੱਡੇ ਹੋ ਗਏ ਹਾਂ, ਪਰ ਪਿੰਡ ਫਿਲਹਾਲ ਉਦਾਂ ਦਾ ਉਦਾਂ ਹੀ ਹੈ। ਦੇਖੋ ਗਾਇਸ,
ਸ਼ਾਮ ਧੁੰਦਲੀ ਜਿਹੀ ਚ ਗੰਨੇ ਚੁੱਪਣੇ, ਉਹ ਨਿੱਕੀਆਂ ਰਜਾਈਆਂ ਰਾਤਾਂ ਕਾਲੀਆਂ ਰਾਤਾਂ ਕਾਲੀਆਂ।
ਇਹ ਸਾਡਾ ਪੁਰਾਣਾ ਘਰ। ਹੁਣ ਜਾ ਰਹੇ ਹਾਂ ਅਸੀਂ ਅੰਦਰ, ਆਓ ਤੁਹਾਨੂੰ ਦਿਖਾਈਏ।
ਦਾਦੀ ਦੀਆਂ ਬਾਤਾਂ ਚੋਂ ਜ਼ਿੰਦਗੀ ਦਾ ਇਲਮ ਸਿੱਖ ਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ।
ਇਹ ਸਾਡਾ ਝਾਊ ਮਾਊ।
ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ।
ਇੱਧਰ ਵੇਖੋ ਅਸੀਂ। ਸੋ ਗਾਇਜ਼, ਹੁਣ ਅਸੀਂ ਵਾਪਸ ਜਾ ਰਹੇ ਹਾਂ ਆਪਣੇ ਕਾਦੀਆਂ। ਸੋ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਚਲ ਆ ਜੋਤੀ,
ਚਲ ਠੀਕ, ਬਾਏ।
ਐਨੂੰ ਚੱਲੀਏ ਜੋਤੀ।
ਲਾ ਕੇ ਪੈਰੀਂ ਹੱਥ ਤੁਰਿਆ ਸੀ ਮਾਂ ਦੇ,
ਗਾਇਜ਼, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਪਿੰਡ ਢਪਈ, ਇਹ ਸਾਰੀਆਂ ਗਲੀਆਂ ਜੋ ਕਿ ਤੁਸੀਂ ਦੇਖ ਰਹੇ ਹੋ ਪਹਿਲਾਂ ਕੱਚੀਆਂ ਹੁੰਦੀਆਂ ਸੀਗੀਆਂ।
ਉਹਦੇ ਹੰਝੂਆਂ 'ਚ ਕਿੰਨੀਆਂ ਅਸੀਸਾਂ ਨੇ।
ਹੁਣ ਪਿੰਡ ਕਾਫੀ ਤਰੱਕੀ ਕਰ ਰਿਹਾ ਹੈ।
ਦੂਰ ਹੋ ਕੇ ਹੀ ਸਮਝ ਅੱਜ ਆਈ ਐ, ਸੀਨੇ ਮਾਵਾਂ ਦੇ 'ਚ ਕਿੰਨੀਆਂ ਹੀ ਚੀਸਾਂ ਨੇ, ਚੀਸਾਂ ਨੇ।
ਦੇਖ ਕੇ ਦਿਲ ਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਪਿੰਡ ਤਰੱਕੀਆਂ ਵਿੱਚ ਹੈ। ਇੱਥੇ ਗਲੀਆਂ ਪੱਕੀਆਂ ਹੋ ਚੁੱਕੀਆਂ ਨੇ, ਪਰ ਆਹ ਚੀਜ਼ਾਂ ਉੱਥੇ ਦੀਆਂ ਉੱਥੇ ਨਹੀਂ ਆ। ਦੇਖੋ ਗਾਇਜ਼ ਮਗਰ ਦੱਸੋ ਇਹਨਾਂ ਨੂੰ, ਕਮੈਂਟ ਵਿੱਚ ਦੱਸੋ ਮੈਨੂੰ ਕਿ ਇਹ ਇਹਨਾਂ ਨੂੰ ਕੀ ਕਹਿੰਦੇ ਨੇ ਪੰਜਾਬੀ ਵਿੱਚ।
ਤੇਰੇ ਪੈਰ ਸੋਨੇ 'ਚ ਮੜ ਦਊਂ ਭਾਵੇਂ ਅਜਿਹਾ ਵਿਖੜਿਆ ਮੈਂ।
ਦੇਖੋ ਇੱਧਰ ਕੰਧਾਂ ਦੇਖੋ।
ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ।
ਸੋ ਗਾਇਜ਼, ਉਹ ਆਪਣੇ ਬੈਕ ਸਾਈਡ ਤੇ ਨੇ ਗੁਰਦੁਆਰਾ ਸਾਹਿਬ, ਦੇਖੋ ਪਿੱਛੇ
ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ।
ਜੋਤੀ ਜਾ ਰਹੀ ਹੈ।